ਜੱਥਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਸੱਤਸੰਗੀ ਝਬਾਲ ਵਾਲੇ ਅਤੇ ਹੋਰ ਵੀ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਖਤ ਸੱਚਖੰਡ ਸ੍ਰੀ ਹਜੂਰ ਅਬਚਲ ਨਗਰ ਨਾਂਦੇੜ ਸਾਹਿਬ ਵਿਖੇ ਪੁੱਜੇ ਅਤੇ ਹੋਰ ਵੀ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੰਤ ਬਾਬਾ ਬਲਵਿੰਦਰ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ ਵਾਲਿਆਂ ਵੱਲੋਂ ਸੰਗਤਾਂ ਨੂੰ ਬੜੇ ਅਦਬ ਸਤਿਕਾਰ ਨਾਲ ਸਰੋਪਿਆਂ ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਜੀ ਵੱਲੋਂ ਸੰਗਤਾਂ ਨੂੰ ਉਪਦੇਸ਼ ਦਿੱਤਾ ਗਿਆ, ਅੰਮ੍ਰਿਤ ਛਕੋ, ਸਿੰਘ ਸਜੋ, ਬਾਣੀ ਪੜੋ, ਬਾਣੀ ਸਰਵਣ ਕਰੋ। ਦੇਖਦੇ ਰਹੋ GDS Punjab news TV ਦੇ ਨਾਲ ਸਰਬਜੀਤ ਸਿੰਘ ਲੱਧੜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਉੱਚੀ ਉੱਚੀ।
ਗੁਰੂ ਪਿਆਰਿਓ, ਗੁਰੂ ਸਤਿਕਾਰਿਓ, ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਇਹ ਜੋ ਜਥਾ ਪਿੰਡ ਝਬਾਲ ਤੋਂ, ਵੱਖ ਵੱਖ ਨਗਰਾਂ ਤੋਂ ਹਰ ਵਰ੍ਹੇ ਦਰਸ਼ਨ ਕਰਦਾ ਹੈ ਸ੍ਰੀ ਹਜੂਰ ਸਾਹਿਬ ਦੇ ਸੱਚਖੰਡ ਦੇ। ਐਤਕੀਂ ਵੀ ਵੱਖੋ ਵੱਖਰੇ ਗੁਰਧਾਮਾਂ ਦੇ ਦਰਸ਼ਨ ਕਰਕੇ ਤੇ ਸੱਚੇ ਪਾਤਸ਼ਾਹ ਤੋਂ ਅਰਦਾਸ ਬੇਨਤੀ ਉਪਰੰਤ ਛੁੱਟੀਆਂ ਲਈਆਂ ਸਤਿਗੁਰੂ ਤੋਂ, ਤੇ ਬਾਬਾ ਬਲਵਿੰਦਰ ਸਿੰਘ ਜੀ ਜੋ ਲੰਗਰ ਸਾਹਿਬ ਦੇ ਇੱਥੇ ਜਥੇਦਾਰ ਹਨ, ਉਹਨਾਂ ਨੇ ਮਾਨ ਸਨਮਾਨ ਪੂਰਾ ਸੰਗਤਾਂ ਨੂੰ ਦੇ ਕੇ ਇੱਥੋਂ ਵਿਦਾ ਕੀਤਾ ਬੜੇ ਚਾਅ ਦੇ ਨਾਲ, ਤੇ ਸਿੱਖ ਸੰਗਤਾਂ ਹੁਣ ਆਪੋ ਆਪਣੇ ਘਰਾਂ ਨੂੰ ਰਵਾਨਾ ਹੋ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।